ਪਾਠ ਨੰਬਰ 8, ਬੱਦਲ। ਪਿਆਰੇ ਬੱਚਿਓ, ਆਓ ਕਵਿਤਾ ਪਾਠ ਕਰੀਏ। ਆ ਗਏ ਬੱਦਲ, ਆ ਗਏ ਬੱਦਲ, ਵਿੱਚ ਅਸਮਾਨੀ ਛਾ ਗਏ ਬੱਦਲ। ਉਹ ਦੇਖੋ ਕਿੰਜ ਭੱਜਦੇ ਬੱਦਲ, ਇੱਕ ਦੂਜੇ ਗਲ ਲੱਗਦੇ ਬੱਦਲ। ਜ਼ੋਰ ਜ਼ੋਰ ਟਕਰਾਉਂਦੇ ਬੱਦਲ, ਬਿਜਲੀ ਕਿਤੇ ਗਿਰਾਉਂਦੇ ਬੱਦਲ। ਗੜਗੜ ਸ਼ੋਰ ਮਚਾਉਂਦੇ ਬੱਦਲ, ਬਾਗੀ ਮੋਰ ਨਚਾਉਂਦੇ ਬੱਦਲ। ਭੂਰੇ ਚਿੱਟੇ ਕਾਲੇ ਬੱਦਲ, ਇਹ ਤਾਂ ਵਰਖਾ ਵਾਲੇ ਬੱਦਲ। ਕੁਝ ਹਲਕੇ ਕੁਝ ਭਾਰੇ ਬੱਦਲ, ਲੱਗਦੇ ਬੜੇ ਪਿਆਰੇ ਬੱਦਲ। ਛਮ ਛਮ ਕਰਦੇ ਵਰ੍ਹਦੇ ਬੱਦਲ, ਛੱਪੜ ਟੋਭੇ ਭਰਦੇ ਬੱਦਲ। ਗਰਮੀ ਦੂਰ ਭਜਾਉਂਦੇ ਬੱਦਲ, ਥਾਂ ਥਾਂ ਠੰਡ ਵਰਤਾਉਂਦੇ ਬੱਦਲ। ਹਰ ਇੱਕ ਮਨ ਨੂੰ ਭਾਉਂਦੇ ਬੱਦਲ, ਸਭ ਦੀ ਪਿਆਸ ਬੁਝਾਉਂਦੇ ਬੱਦਲ। ਆਓ ਬੱਚਿਓ, ਇਸ ਦੀ ਪਾਠ ਅਭਿਆਸ ਕਰਦੇ ਹਾਂ। ਨੰਬਰ 1, ਹੇਠ ਲਿਖੇ ਪ੍ਰਸ਼ਨਾਂ ਦੇ ਸਹੀ ਉੱਤਰ ਚੁਣੋ। ਊੜਾ, ਅਸਮਾਨ ਵਿੱਚ ਕੀ ਛਾ ਗਏ? ਇਸ ਦਾ ਸਹੀ ਉੱਤਰ ਹੈ ਬੱਦਲ। ਐੜਾ, ਬਾਗਾਂ ਵਿੱਚ ਕੀ ਨੱਚਦੇ ਹਨ? ਮੋਰ। ਨੰਬਰ 2, ਠੀਕ ਸ਼ਬਦ ਚੁਣ ਕੇ ਖਾਲੀ ਥਾਵਾਂ ਭਰੋ। ਊੜਾ, ਜ਼ੋਰ ਜ਼ੋਰ ਟਕਰਾਉਂਦੇ ਬੱਦਲ, ਬਿਜਲੀ ਕਿਤੇ ਗਿਰਾਉਂਦੇ ਬੱਦਲ। ਐੜਾ, ਗੜਗੜ ਸ਼ੋਰ ਮਚਾਉਂਦੇ ਬੱਦਲ, ਬਾਗੀ ਮੋਰ ਨਚਾਉਂਦੇ ਬੱਦਲ। ਈੜੀ, ਛਮ ਛਮ ਕਰਦੇ ਵਰ੍ਹਦੇ ਬੱਦਲ, ਛੱਪੜ ਟੋਭੇ ਭਰਦੇ ਬੱਦਲ। ਨੰਬਰ 3, ਹੇਠਾਂ ਲਿਖੇ ਪ੍ਰਸ਼ਨਾਂ ਦੇ ਉੱਤਰ ਦਿਓ। ਊੜਾ, ਬੱਦਲ ਕਿਹੜੇ-ਕਿਹੜੇ ਰੰਗ ਦੇ ਹੁੰਦੇ ਹਨ? ਬੱਦਲ ਭੂਰੇ, ਕਾਲੇ ਤੇ ਚਿੱਟੇ ਰੰਗ ਦੇ ਹੁੰਦੇ ਹਨ। ਐੜਾ, ਬੱਦਲ ਆਉਣ ਨਾਲ ਬਾਗਾਂ ਦੇ ਵਿੱਚ ਕੌਣ ਨੱਚਦਾ ਹੈ? ਬੱਦਲ ਆਉਣ ਨਾਲ ਬਾਗਾਂ ਦੇ ਵਿੱਚ ਮੋਰ ਨੱਚਦਾ ਹੈ। ਈੜੀ, ਬੱਦਲਾਂ ਦੇ ਵਰ੍ਹਨ ਨਾਲ ਕੀ ਕੀ ਹੁੰਦਾ ਹੈ? ਬੱਦਲਾਂ ਦੇ ਵਰ੍ਹਨ ਨਾਲ ਛੱਪੜ ਟੋਭੇ ਭਰ ਜਾਂਦੇ ਹਨ ਤੇ ਗਰਮੀ ਦੂਰ ਹੋ ਜਾਂਦੀ ਹੈ। ਨੰਬਰ 4, ਇਸ ਕਵਿਤਾ ਵਿੱਚੋਂ ਦੁਹਰਾਅ ਵਾਲੇ ਹੋਰ ਸ਼ਬਦ ਲਿਖੋ, ਜਿਵੇਂ ਕਿ ਉਦਾਹਰਨ ਵਿੱਚ ਦੱਸਿਆ ਗਿਆ ਹੈ। ਉਦਾਹਰਨ, ਗੜ ਗੜ।
ਜ਼ੋਰ ਜ਼ੋਰ, ਛਮ ਛਮ, ਥਾਂ ਥਾਂ। ਨੰਬਰ 5, ਸੁੰਦਰ ਕਰਕੇ ਲਿਖੋ। ਜਾਗੋ ਹੁਣ ਸੋ ਲਿਆ ਬਥੇਰਾ, ਜਾਗੋ ਜਾਗੋ ਹੋਇਆ ਸਵੇਰਾ। ਬੱਚਿਓ, ਇਹਨਾਂ ਸਤਰਾਂ ਨੂੰ ਤੁਸੀਂ ਸੁੰਦਰ ਕਰਕੇ ਹੇਠ ਲਿਖੇ ਲਾਈਨਾਂ ਵਿੱਚ ਲਿਖੋਗੇ। ਨੰਬਰ 6, ਪਾਠ ਵਿੱਚੋਂ ਉਹ ਸ਼ਬਦ ਚੁਣ ਕੇ ਲਿਖੋ ਜਿਨ੍ਹਾਂ ਵਿੱਚ ਕਿਸੇ ਅੱਖਰ ਦੇ ਪੈਰ ਵਿੱਚ ਬਿੰਦੀ ਦੀ ਵਰਤੋਂ ਕੀਤੀ ਗਈ ਹੈ, ਜਿਵੇਂ ਬੱਦਲ, ਜ਼ੋਰ, ਗੱਲ, ਬਾਗੀ, ਸ਼ੋਰ, ਕਾਲੇ। ਨੰਬਰ 7, ਕਿਸੇ ਮੀਂਹ ਦੇ ਦਿਨ ਨੂੰ ਆਪਣੇ ਸ਼ਬਦਾਂ ਵਿੱਚ ਬਿਆਨ ਕਰੋ। ਇੱਕ ਦਿਨ ਗਰਮੀ ਵਾਲੇ ਦਿਨ ਬਹੁਤ ਮੀਂਹ ਪਿਆ। ਮੀਂਹ ਕਾਰਨ ਗਲੀਆਂ ਵਿੱਚ ਪਾਣੀ ਭਰ ਗਿਆ। ਬੱਚੇ ਬਾਹਰ ਮੀਂਹ ਵਿੱਚ ਨਹਾਉਣ ਲੱਗੇ। ਹਰ ਕੋਈ ਬਹੁਤ ਖੁਸ਼ ਹੋਇਆ। ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਲਈ ਲਾਈਕ ਅਤੇ ਸਬਸਕ੍ਰਾਈਬ ਕਰੋ। ਧੰਨਵਾਦ।